ਤਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ ਦਰਬਾਰ ਸਾਹਿਬ ਦੇ ਬਾਹਰ। ਤਾਂ ਸਾਡੇ ਨਾਲ S G P C member Gurcharan Singh Grewal phone line ਤੇ ਜੁੜੇ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਇਹ ਵੱਡੀ ਘਟਨਾ ਦਰਬਾਰ ਸਾਹਿਬ ਦੇ ਬਾਹਰ ਅੱਜ ਵਾਪਰੀ ਆ? ਇੱਕ ਸਾਬਕਾ ਡਿਪਟੀ ਮੁੱਖ ਮੰਤਰੀ ਦੇ ਉੱਤੇ ਜੋ ਆਪਣੀ ਸਜ਼ਾ ਭੁਗਤ ਰਹੇ ਹੁੰਦੇ ਆ, ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ।
ਦੇਖੋ, ਜਿਹੜੀ ਜਿਹੜੀ ਗੋਲੀ ਚੱਲਣ ਵਾਲੀ ਗੱਲ ਆ, ਉਹਦੀ ਬਾਅਦ ਚ ਗੱਲ ਕਰਾਂਗੇ। ਪਹਿਲਾਂ ਇਹ ਕਰਾਂਗੇ ਕਿ ਇੱਕ ਨਿਮਾਣੇ ਸਿੱਖ ਵਜੋਂ ਜਦੋਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਆ, ਭਾਵੇਂ ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਆ, ਉਹਦੇ ਬਾਵਜੂਦ ਉਹਨਾਂ ਨੂੰ ਜਿਹੜੀ ਸੇਵਾ ਲੱਗਦੀ ਆ, ਉਹ ਕੱਲ੍ਹ ਵੀ ਸੇਵਾ ਤੇ ਆਏ, ਅੱਜ ਵੀ ਸੇਵਾ ਤੇ ਆਏ।
ਜੀ,
ਹੁਣ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਚੈਨਲ ਤੇ ਜਾਂ ਫੋਨ ਨਾਲ ਫੋਨ ਤੇ, ਉਹਦੇ 'ਚ ਦਿਖਾਈ ਦੇ ਰਿਹਾ ਕਿ ਗੋਲੀ ਬਹੁਤ ਨੇੜਿਓਂ ਹੋ ਕੇ ਚਲਾਉਣ ਵਾਲੇ ਨੇ ਕੋਈ ਕਸਰ ਨਹੀਂ ਛੱਡੀ ਪਰ ਉਹ ਫਿਰ ਫਿਰ ਇਹੀ ਗੱਲ ਆ ਕਿ ਗੁਰੂ ਕਹਿੰਦਾ ਵੀ ਜਾਂ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ ਵਾਲੀ ਗੱਲ ਆ ਕਿ ਗੋਲੀ ਇੰਨੀ ਨੇੜਿਓਂ ਪੰਜ ਫੁੱਟ ਦੇ ਦਾਇਰੇ ਤੋਂ ਜਿਹੜੀ ਉਹ ਵੱਜ ਗਈ ਨੇ, ਪਰ ਉਹਨਾਂ ਦੇ ਹਾਵ ਭਾਵ ਬਿਲਕੁਲ ਉਹੀ ਨੇ।
ਜੀ, ਜੀ। ਹੂੰ
ਮੈਂ ਉਸ ਤਸਵੀਰ ਬਾਰੇ ਜ਼ਿਆਦਾ ਜ਼ਿਕਰ ਕਰਨਾ ਚਾਹੁੰਦਾ ਕਿ ਜੇ ਗੋਲੀ ਚੱਲੀ ਆ ਤਾਂ ਉਹਨਾਂ ਨੇ ਅਡੋਲਤਾ ਨਾਲ ਉਹ ਸੇਵਾ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ, ਉਹ ਸੇਵਾ ਦੇ ਵਿੱਚ ਉਸੇ ਤਰ੍ਹਾਂ ਹੀ ਪੂਰਾ ਸ਼ਾਂਤ ਚਿੱਤ। ਹੁਣ ਬਾਅਦ ਚ ਵੱਡੀ ਸਿਕਿਉਰਿਟੀ ਆ ਗਈ ਆ, ਹੋਰ ਕੁਝ ਹੋ ਗਿਆ, ਪਰ ਉਹ ਉਸੇ ਤਰ੍ਹਾਂ ਹੀ ਸ਼ਾਂਤ ਚਿੱਤ ਨੇ, ਕਿਸੇ ਤਰ੍ਹਾਂ ਦੀ ਕੋਈ ਪੈਨਿਕ ਨਹੀਂ ਹੈਗੀ। ਇਹ ਗੱਲ ਬਹੁਤ ਵੱਡੀ ਆ ਕਿਉਂਕਿ ਗੁਰੂ ਨੂੰ ਸਮਰਪਿਤ ਹੋ ਕੇ ਉਹ ਸੇਵਾ ਕਰ ਰਹੇ ਨੇ। ਸੋ ਜਿਹਨੇ ਗੋਲੀ ਚਲਾਈ ਆ ਉਹਦੀ ਕੀ ਮਨਸ਼ਾ ਵਾ ਤੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚਲਾਉਣ ਦੇ ਅਰਥ ਕੀ ਨੇ, ਇਹਦਾ ਮਤਲਬ ਕੀ ਆ?
ਜੀ। ਹੂੰ
ਇਹ ਤਾਂ ਭਾਵੇਂ ਹੁਣ ਥੋੜੀ ਦੇਰ ਤੱਕ ਹੌਲੀ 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 ਇਹਦੇ ਇਹਦੀਆਂ ਜਿਹੜੀਆਂ ਪਰਤਾਂ ਖੁੱਲਣਗੀਆਂ, ਪਰ ਇਹ ਬਹੁਤ ਮਾੜੀ ਘਟਨਾ ਵਾਪਰੀ ਆ ਕਿ ਇੱਕ ਨਿਹੱਥੇ ਗੁਰੂ ਘਰ ਦੇ ਸੇਵਾਦਾਰ ਤੇ ਇਸ ਤਰ੍ਹਾਂ ਦੀ ਗੋਲੀ ਚਲਾਉਣੀ, ਉਹ ਵੀ ਆਪਣੇ ਆਪ ਨੂੰ ਇੱਕ ਸਿੱਖ ਕਹਿਣ ਵਾਲੇ ਵਿਅਕਤੀ ਵੱਲੋਂ, ਮੈਨੂੰ ਸਮਝ ਨਹੀਂ ਲੱਗੀ ਕਿ ਇਹਦੇ ਅਸਲ ਅਰਥ ਕੀ ਹੋਣਗੇ।
ਜੀ। ਕੀ ਲੱਗਦਾ ਜਿਸ ਦਰਬਾਰ ਸਾਹਿਬ ਦੇ ਬਾਹਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਉਂਦੀ ਆ, ਦੂਰ ਦੁਰੇਡੇ ਤੋਂ ਵਿਦੇਸ਼ਾਂ ਤੋਂ ਸੰਗਤ ਇੱਥੇ ਆਉਂਦੀ ਆ, ਉੱਥੇ ਇੱਕ ਅਜਿਹਾ ਮਾਹੌਲ ਬਣਨਾ, ਫਾਇਰਿੰਗ ਹੋਣਾ, ਇਹ ਸੰਗਤ ਦੇ ਅੰਦਰ ਤੇ ਲੋਕਾਂ ਦੇ ਅੰਦਰ ਵੀ ਡਰ ਦਾ ਮਾਹੌਲ ਪੈਦਾ ਕਰਦੀ ਹੈ?
ਤੇ ਪਰ ਹੈਰਾਨੀ ਇਸ ਗੱਲ ਦੀ ਹੈ ਨਾ ਕਿ ਸਿੱਖ ਵੱਲੋਂ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਗਿਆ ਤੇ ਬਹੁਤ ਵੱਡੀ ਗੱਲ ਆ। ਦੇਖੋ, ਇੱਕ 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 ਸੇਵਾ ਨਿਭਾ ਰਿਹਾ ਜਿਹੜਾ ਜਿਹੜਾ ਵਿਅਕਤੀ ਜਿਹਨੇ ਜਿਹਨੇ ਆਪਣੀ ਕੋਈ ਸਿਕਿਉਰਿਟੀ ਜਾਂ ਕੋਈ ਨਹੀਂ ਉੱਥੇ ਬਹੁਤ ਕੋਈ ਲਾਮ ਲਸ਼ਕਰ ਨਹੀਂ ਖੜਾ ਕੀਤਾ, ਤੇ ਉਸ ਦੇ ਉੱਤੇ ਤੁਸੀਂ ਨਿਹੱਥੇ ਤੇ ਇਸ ਤਰ੍ਹਾਂ ਦਾ ਵਾਰ ਕਰਦੇ ਹੋ ਤੇ ਸਿੱਖੀ ਦੇ ਵਿੱਚ ਇਸ ਨੂੰ ਇਸ ਵਿਅਕਤੀ ਨੂੰ ਕਿਹੜੀ ਜਗ੍ਹਾ ਦਿੱਤੀ ਜਾਊਗੀ?
ਹੂੰ ਜੀ,
ਇਹ ਇਹ ਤਾਂ ਮੈਂ ਸਮਝਦਾ ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਵੱਡੇ ਸਾਡੇ ਧਾਰਮਿਕ ਆਗੂ ਆ, ਉਹ ਇਸ ਗੱਲ ਦਾ ਦੇ ਬਾਰੇ 'ਚ ਜਾਣਕਾਰੀ ਜ਼ਰੂਰ ਦੇਣਗੇ, ਇਸ ਬਾਰੇ ਜ਼ਿਕਰ ਜ਼ਰੂਰ ਕਰਨਗੇ।
ਜੀ।
ਜੀ।
ਮੌਕੇ ਤੇ ਮੌਜੂਦ ਮੈਂਬਰਾਂ ਦੇ ਵੱਲੋਂ ਉਸ ਨੂੰ ਪਕੜਿਆ ਗਿਆ ਗਾ। ਇਹ ਵੀ ਗੱਲ ਕਹੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਸਾਨੂੰ ਪਹਿਲਾਂ ਇਨਪੁਟ ਸੀਗੀ ਤੇ ਅਸੀਂ ਇਹਦਾ ਪਿੱਛਾ ਵੀ ਕਰ ਰਹੇ ਸੀ। ਕੱਲ੍ਹ ਵੀ ਇੱਕ ਦੋ ਪੁਲਿਸ ਮੁਲਾਜ਼ਮ ਉਸ ਤੇ ਨਿਗਾਹ ਰੱਖ ਰਹੇ ਸੀਗੇ ਤੇ ਅੱਜ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਕਾਬੂ ਜਿਹੜਾ ਮੌਕੇ ਦੇ ਉੱਤੇ ਸੇਵਾਦਾਰ ਕਰਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਆ। ਲੱਗਦਾ ਨਹੀਂ ਦਰਬਾਰ ਸਾਹਿਬ ਦੇ ਬਾਹਰ ਪੁਲਿਸ ਫੋਰਸ ਵੀ ਤਾਇਨਾਤ ਹੁੰਦੀ ਹੈ, ਸਪੈਸ਼ਲ ਟੀਮਾਂ ਵੀ ਤਾਇਨਾਤ ਹੁੰਦੀਆਂ ਨੇ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਫੇਲੀਅਰ ਹੈ।
ਤੇ ਚਲੋ ਮੈਂ ਇਸ ਗੱਲ ਨੂੰ ਮੈਂ ਫੇਲੀਅਰ ਜਾਂ ਉਹ ਨਹੀਂ ਗੱਲ ਕਹਿਣੀ ਚਾਹੁੰਦਾ। ਜਿਹਨੇ ਵੀ ਇਹ ਉਦਮ ਕੀਤਾ, ਉਹ ਜਿਹੜਾ ਨੌਜਵਾਨ ਹੈ, ਜਿਹਨੇ ਵੀ ਉਹ ਸੇਵਾਦਾਰ ਹੈ ਜਾਂ ਕੋਈ ਪੁਲਿਸ ਮੁਲਾਜ਼ਮ ਆ, ਮੈਨੂੰ ਇਸ ਬਾਰੇ ਪੂਰੀ ਪ੍ਰਤੱਖ ਜਾਣਕਾਰੀ ਨਹੀਂ ਮਿਲੀ।
ਹੂੰ
ਜਿਹਨੇ ਵੀ ਇਹ ਗੱਲ ਕੀਤੀ ਆ, ਬੜੀ ਬਹਾਦਰੀ ਕੀਤੀ ਆ। ਉਹਨੇ ਇੱਕ ਏਡਾ ਵੱਡਾ ਸੰਕਟ ਜਿਹੜਾ ਵਾ ਉਹ ਟਾਲਿਆ ਵਾ। ਜੇ ਕਿਸੇ ਤਰ੍ਹਾਂ ਦੀ ਕੋਈ ਵੀ ਘਟਨਾ ਵਾਪਰ ਜਾਂਦੀ ਤਾਂ ਉਹ ਗੁਰੂ ਰਾਮਦਾਸ ਦੇ ਦਰਬਾਰ ਦੇ ਦਰਬਾਨਗੀ ਦੇ ਤੇ ਵਾਪਰਦੀ ਘਟਨਾ ਜਿਹੜੀ ਆ, ਸਿੱਖਾਂ ਦੇ ਵਿੱਚ ਬਹੁਤ ਇੱਕ ਮਾੜਾ ਹੀ ਘਟਨਾ ਦੇ ਤੌਰ ਤੇ ਜਾਣੀ ਜਾਣੀ ਸੀ। ਬਾਕੀ ਹੁਣ ਆਉਣ ਵਾਲੇ ਸਮੇਂ ਦੇ ਅੰਦਰ, ਥੋੜੀ ਦੇਰ ਦੇ ਅੰਦਰ ਸਭ ਖੁਲਾਸੇ ਹੋਣਗੇ, ਫਿਰ ਇਸ ਬਾਰੇ ਵਿਚਾਰ ਕਰ ਸਕਾਂਗਾ।
ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਇਸ ਦੇ ਉੱਤੇ ਕੋਈ ਐਕਸ਼ਨ ਲਿਆ ਜਾਵੇਗਾ ਜੀ?
ਇਹ ਐਕਸ਼ਨ ਤਾਂ ਇਕੱਲੀ ਸ਼੍ਰੋਮਣੀ ਕਮੇਟੀ ਨਹੀਂ ਹੈ, ਸਾਰੇ ਮਤਲਬ ਸਾਰੇ ਧਿਰਾਂ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ।
ਹੂੰ
ਇਕੱਲੀ ਸ਼੍ਰੋਮਣੀ ਕਮੇਟੀ ਨਹੀਂ, ਸ਼੍ਰੋਮਣੀ ਕਮੇਟੀ ਤਾਂ ਆਪਣੀ ਡਿਊਟੀ ਚਲੋ ਕਰ ਹੀ ਰਹੀ ਹੈ, ਪਰ ਸਾਰੀਆਂ ਧਿਰਾਂ ਨੂੰ, ਸਾਡੇ ਸਾਡੇ ਜਿਹੜੇ ਪੰਥਕ ਆਗੂਆਂ ਨੂੰ, ਸਿਆਸੀ ਆਗੂਆਂ ਨੂੰ, ਸਰਕਾਰਾਂ ਨੂੰ, ਵਿਰੋਧੀ ਧਿਰ ਦੇ ਲੋਕਾਂ ਨੂੰ, ਸਭ ਨੂੰ ਇਸ ਬਾਰੇ ਆਪਣਾ ਨਿਰਣਾ ਦੇਣਾ ਚਾਹੀਦਾ, ਉਹਨੂੰ ਐਕਸ਼ਨ ਕਰਨਾ ਚਾਹੀਦਾ ਕਿ ਐਸੀ ਘਟਨਾ ਕਿਉਂ ਵਾਪਰੀ, ਇਹ ਲੋਕਾਂ ਦਾ ਮਕਸਦ ਕੀ ਸੀ ਤੇ ਦਰਬਾਰ ਸਾਹਿਬ ਦੇ ਬਾਹਰ ਇਸ ਤਰ੍ਹਾਂ ਦੀ ਗੱਲ ਕਰਨੀ ਕਿੰਨੀ ਕੁ ਮੰਨ ਲਓ ਮਾੜੀ ਆ, ਇਸ ਦੀ ਹੱਦ ਜਿਹੜੀ ਆ ਮਿਥਣੀ ਚਾਹੀਦੀ ਹੈ ਜੀ।
ਜੀ, ਹੂੰ ਜੀ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਧੰਨਵਾਦ। ਤਾਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਮੌਜੂਦ ਸੀਗੇ। ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਜਾਂਚ ਦਾ ਵਿਸ਼ਾ ਕਿ ਉਸ ਦੀ ਮਨਸ਼ਾ ਕੀ ਸੀਗੀ, ਉਸਨੇ ਅਜਿਹਾ ਕਦਮ ਕਿਉਂ ਚੁੱਕਿਆ, ਪਰ ਇਹ ਜੋ ਘਟਨਾ ਵਾਪਰੀ ਹੈ, ਜੋ ਘਟਨਾਕ੍ਰਮ ਹੋਇਆ, ਇਹ ਬੇਹੱਦ ਮੰਦਭਾਗਾ ਗਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਨਿਮਾਣੇ ਸਿੱਖ ਵਜੋਂ ਆਪਣੀ ਸਜ਼ਾ ਭੁਗਤ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਏ ਤੇ ਜੋ ਉਹਨਾਂ ਦੇ ਵੱਲੋਂ ਉਹਨਾਂ ਨੂੰ ਸਜ਼ਾ ਲਗਾਈ ਗਈ ਆ ਉਸ ਨੂੰ ਭੁਗਤ ਰਹੇ ਨੇ ਤੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਦੇਖ ਸਕਦੇ ਹੋ ਕਿ ਉਹਨਾਂ ਇੱਕ ਨਿਮਾਣੇ ਸਿੱਖ ਵਜੋਂ ਉਹ ਉੱਥੇ ਉਵੇਂ ਹੀ ਬੈਠੇ ਰਹੇ। ਹਾਲਾਂਕਿ ਐਡੀ ਘਟਨਾਕ੍ਰਮ ਹੋਇਆ ਪਰ ਉਹ ਉੱਥੋਂ ਘਾਬਰੇ ਨਹੀਂ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਬੈਠੇ ਹੋਏ ਨੇ ਅਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਖੁਦ ਹੱਥ ਦੇ ਕੇ ਉਹਨਾਂ ਦੀ ਰੱਖਿਆ ਕੀਤੀ ਹੈ।